ਹਾਂਜੀ ਬਾਗੀ ਸਾਹਿਬ।
ਪਹਿਲਾਂ ਤਾਂ ਜੀ A T C news channel ਦੇ ਸਰੋਤਿਆਂ ਨੂੰ ਤੇ ਸਮੁੱਚਾ ਇਲਾਕਾ ਨਿਵਾਸੀਆਂ ਨੂੰ ਅੱਜ ਦੇ ਨਵੇਂ ਸਾਲ ਦੇ ਮੁਬਾਰਕ ਦਿਨ ਦੇ ਉੱਤੇ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਬੜੀ ਮੁਬਾਰਕ ਘੜੀ ਆ ਜਦੋਂ ਸਾਡੇ ਸਰਦਾਰ ਨਿਸ਼ਾਨ ਸਿੰਘ ਹੁਣੀ, ਜਿਨ੍ਹਾਂ ਨੇ ਆਪਣੇ ਇਹ ਸਬਜ਼ੀ ਦਾ ਨਵਾਂ ਕਾਰੋਬਾਰ ਜਿਹੜਾ ਸ਼ੁਰੂ ਕੀਤਾ, ਜਿੱਥੇ ਇਹਨਾਂ ਦੀ ਜਿਹੜੀ ਜੀਵਨ ਦਾ ਜਿਹੜਾ ਸਫ਼ਰ ਆ, ਜਿੱਥੇ ਪਹਿਲਾਂ ਦੇਸ਼ ਦੀ ਸੇਵਾ ਕੀਤੀ ਆ, ਆਪਣਾ ਜਿਹੜਾ ਜ਼ਿੰਦਗੀ ਦਾ ਸੁਨਹਿਰੀ ਜਿਹੜਾ ਸਮਾਂ ਆ ਉਹ ਦੇਸ਼ ਨੂੰ ਸਮਰਪਿਤ ਕੀਤਾ। ਦੇਸ਼ ਦੇ ਮਾਣ ਸਨਮਾਨ ਦੇ ਵਿੱਚ ਇਹਨਾਂ ਨੇ ਮਤਲਬ ਜੋ ਵਾਧਾ ਕੀਤਾ, ਉਸ ਤੋਂ ਬਾਅਦ ਬਾਬੇ ਨਾਨਕ ਦੀ ਫਿਲਾਸਫੀ ਨੂੰ ਆਧਾਰ ਬਣਾ ਕੇ ਨਾਮ ਵੀ ਜਪਦੇ ਆ, ਕਿਰਤ ਵੀ ਕਰਦੇ ਆ ਤੇ ਵੰਡ ਵੀ ਛਕਦੇ ਆ ਤੇ ਲੋਕ ਭਲਾਈ ਦੇ ਕਾਰਜਾਂ ਦੇ ਵਿੱਚ ਵੀ ਕੰਮ ਕਰਦੇ ਆ। ਤੇ ਅੱਜ ਜਿਹੜਾ ਇਹਨਾਂ ਨੇ ਇਹ ਇੱਥੇ ਮਤਲਬ ਇਹ ਆ ਵੀ ਅੱਜ ਦੇ ਆਪਣੇ ਮੁਬਾਰਕ ਦਿਨ ਤੇ ਸ਼ੁਰੂਆਤ ਤੇ ਅੱਜ ਜਿਹੜਾ ਇਹ ਅੱਜ ਰਸਮੀ ਜਿਹੜਾ ਅੱਜ ਸ਼ੁਰੂਆਤ ਕਰ ਦਿੱਤੀ ਆ, ਕਿਉਂਕਿ ਇਹ ਇੱਕ ਬਹੁਤ ਵੱਡਾ ਜਿਹੜਾ ਅੱਜ ਇਹਨੇ ਇੱਕ ਚੈਲੰਜ ਅਸੈਪਟ ਕੀਤਾ, ਕਿਉਂਕਿ ਆਮ ਅਸੀਂ ਮੀਡੀਆ ਦੇ ਵਿੱਚ ਸੁਣਦੇ ਆ, ਜੋ ਆਲੇ ਦੁਆਲੇ ਜੋ ਅਸੀਂ ਦੇਖਦੇ ਆ ਵੀ ਉਹ ਆ ਵੀ ਪਾਰਵਾਸੀ ਜਿਹੜੇ ਲੋਕ ਹੈਗੇ ਆ ਉਹ ਇੱਥੇ ਕਾਰੋਬਾਰ ਕਰਦੇ ਆ। ਸਾਡੇ ਪੰਜਾਬੀਆਂ ਨੂੰ ਜਿਹੜੀ ਆ ਉਹ ਕੰਮ ਕਰਨ ਦੀ ਜਿਹੜੀ ਆਦਤ ਆ ਨਾ, ਜਿਹੜੀ ਕਿਰਤ ਕਰਨ ਦਾ ਜਿਹੜਾ ਬਾਬੇ ਨਾਨਕ ਨੇ ਸੁਨੇਹਾ ਦਿੱਤਾ ਸੀ, ਉਹਦਾ ਕੁਝ ਪੂਰਾ ਅਮਲ ਨਹੀਂ ਹੋ ਰਿਹਾ। ਲੇਕਿਨ ਮੈਂ ਸਮਝਦਾ ਵੀ ਸਾਡੇ ਇਹ ਨਿਸ਼ਾਨ ਸਿੰਘ ਜੀ ਮਤਲਬ ਬੜੇ ਇਸ ਗੱਲ ਦੇ ਵਧਾਈ ਦੇ ਪਾਤਰ ਹੈਗੇ ਆ ਵੀ ਜਿਨ੍ਹਾਂ ਨੇ ਮਤਲਬ ਇਸ ਚੈਲੰਜ ਨੂੰ ਅਸੈਪਟ ਕਰਕੇ ਇੱਕ ਕਿਰਤ ਦਾ ਸੁਨੇਹਾ ਦਿੱਤਾ। ਤੇ ਦੂਸਰਾ ਜਿਹੜਾ ਇਹ ਆ ਵੀ ਅੱਜ ਜੋ ਪੈਸਟੀਸਾਈਡ ਦਾ ਜਿਹੜਾ ਜ਼ਹਿਰ ਆ ਸਾਨੂੰ ਮਤਲਬ ਇਹ ਆ ਵੀ ਖਾਣ ਪੀਣ 'ਚ ਮਿਲ ਰਿਹਾ, ਜੋ ਖਾਣ ਪੀਣ ਦੀਆਂ ਵਸਤਾਂ ਉਹਦੇ 'ਚ ਸਵੇਰੇ ਹੋ ਰਿਹਾ। ਜਿਹੜੇ ਵਪਾਰਕ ਲੋਕ ਹੈਗੇ ਆ ਜਿਹੜੇ ਚਾਹੁੰਦੇ ਆ ਵੀ ਦਿਨੋਂ ਦਿਨ ਮਤਲਬ ਦਿਨਾਂ ਦੇ ਵਿੱਚ ਜਿਹੜੀ ਸਾਡੀ ਸਬਜ਼ੀ ਜਿਹੜੀ ਆ ਉਹ ਦੂਜੀ ਹੋ ਜਾਵੇ, ਤੇ ਸਰਦਾਰ ਹੁਣਾਂ ਨੇ ਇਸ ਗੱਲ ਦੀ ਵੀ ਬੜੇ ਵਾਅਦਾ ਕੀਤਾ ਵੀ ਇਹ ਔਰਗੈਨਿਕ ਸਬਜ਼ੀ ਜਿਹੜੀ ਆ ਉਹ ਮਤਲਬ ਇਹ ਆ ਵੀ ਇਹਨਾਂ ਦੀ ਬੀਜੀ ਹੈਗੀ ਆ ਔਰ ਮੈਕਸਿਮਮ ਅੱਧੀ ਤੋਂ ਜ਼ਿਆਦਾ ਸਬਜ਼ੀ ਜਿਹੜੀ ਆ ਉਹ ਇੱਥੇ ਮਤਲਬ ਇਹਨਾਂ ਦੇ ਘਰ ਦੀ ਮਤਲਬ ਇਹ ਆ ਤਿਆਰ ਕੀਤੀ ਹੋਈ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੁਕੰਮਲ ਤੌਰ ਤੇ ਪ੍ਰੋਪਰ ਜਿਹੜਾ ਔਰਗੈਨਿਕ ਸਬਜ਼ੀ ਤੇ ਫਰੂਟ ਮਿਲੇਗੀ। ਤੇ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ ਇਹ ਬੇਨਤੀ ਕਰਦਾ ਵੀ ਇਹੋ ਜਿਹਾ ਨੇਕ ਦਿਲ ਇਨਸਾਨ ਜਿਹਨੇ ਆਪਣੀ ਜ਼ਿੰਦਗੀ ਦਾ ਜਿਹੜਾ ਮਤਲਬ ਕੀਮਤੀ ਸਮਾਂ ਜਿੱਥੇ ਦੇਸ਼ ਸੇਵਾ ਦੇ ਵਿੱਚ ਲਾਇਆ ਤੇ ਭਗਤੀ ਦੇ ਵਿੱਚ ਲਾਇਆ, ਤੇ ਸਾਨੂੰ ਇਹਨਾਂ ਦਾ ਜਾਣੀ ਸਹਿਯੋਗ ਦੇਣਾ ਚਾਹੀਦਾ, ਤੇ ਤਾਂ ਕਿ ਇੱਕ ਜਿਹੜਾ ਮਤਲਬ ਇੱਕ ਪੰਜਾਬੀਅਤ ਨੂੰ ਮਤਲਬ ਇਹ ਆ ਇੱਕ ਮੁਬਾਰਕਾਂ ਹੋਊਗੀ। ਤੇ ਇਹਨਾਂ ਨੂੰ ਦੇਖ ਕੇ ਹੋਰ ਵੀ ਜਿਹੜੇ ਨੌਜਵਾਨ ਆ ਜਿਹੜੇ ਉਹ ਆਪਣੇ ਇਹ ਆਪਣਾ ਕਾਰੋਬਾਰ ਸ਼ੁਰੂ ਕਰਨ, ਜਿਹੜੇ ਸ਼ਰਮਾਉਂਦੇ ਆ ਵੀ ਸਾਨੂੰ ਛੋਟਾ ਕਾਰੋਬਾਰ ਨਹੀਂ ਕਰਨਾ ਚਾਹੀਦਾ ਜਾਂ ਕਿੱਦਾਂ ਆ, ਛੋਟੇ ਤੋਂ ਹੀ ਕੰਮ ਜਿਹੜਾ ਵੱਡੀ ਇਕਾਈ ਨੂੰ ਚੱਲਦਾ ਹੈ। ਤੇ ਇਹਨਾਂ ਦਾ ਹੌਸਲਾ ਬੁਲੰਦ ਕਰਨ ਦੇ ਲਈ ਮੈਂ ਸਮੁੱਚਾ ਇਲਾਕਾ ਨਿਵਾਸੀ ਨੂੰ ਬੇਨਤੀ ਕਰਦਾ ਕਿ ਉਹ ਸਬਜ਼ੀ ਜਿਹੜੀ ਆ ਰੋਜ਼ਾਨਾ ਜੀਵਨ 'ਚ ਖਾਣ ਪੀਣ ਵਾਲੀਆਂ ਚੀਜ਼ ਹੈਗੀਆਂ, ਤੇ ਉਹ ਮਤਲਬ ਇਹ ਆ ਵੀ ਇਹਨਾਂ ਨੂੰ ਸੇਵਾ ਦਾ ਮੌਕਾ ਦੇਣ। ਤੇ ਮੋਰ ਓਵਰ ਜੋ ਇਹਨਾਂ ਦੇ ਰੇਟ ਹੈਗੇ ਆ ਬਹੁਤ ਵਾਜਬ ਹੈਗੇ ਆ, ਲੇਕਿਨ ਇਹ ਕੋਈ ਮਤਲਬ ਇਹਨਾਂ ਦਾ ਇੱਕ ਨਾਅਰਾ ਹੈ ਵੀ ਲੈਸ ਪ੍ਰੋਫਿਟ ਮੋਰ ਸੇਲ। ਕੋਈ ਬਹੁਤ ਕਮਾਈ ਦਾ ਇਹਨਾਂ ਨੇ ਕੋਈ ਪੈਮਾਨਾ ਨਹੀਂ ਰੱਖਿਆ, ਬਹੁਤ ਰੀਜਨੇਬਲ ਰੇਟ ਤੇ ਇੱਥੇ ਇਹਦੀਆਂ ਸਬਜ਼ੀਆਂ ਮਿਲਦੀਆਂ। ਤੇ ਮੈਂ ਮਤਲਬ ਫੇਰ ਇਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਤੇ ਇਲਾਕਾ ਨਿਵਾਸੀ ਨੂੰ ਵੀ ਮੁਬਾਰਕਬਾਦ ਦਿੰਦਾ। ਤੇ ਦੋ ਹਜ਼ਾਰ ਪੱਚੀ ਦੇ ਉੱਤੇ ਮੈਂ ਹੁਣੇ ਦੋ ਲਾਈਨਾਂ ਯਾਦ ਕੀਤੀਆਂ ਸੀਆਂ। ਕਹਿੰਦੇ ਦੋ ਹਜ਼ਾਰ ਪੱਚੀ ਦੇ ਆ ਸੂਰਜਾ ਹਰ ਹਰ ਘਰ ਵਿੱਚ ਖੁਸ਼ੀਆਂ ਲਿਆਈ ਵੇ, ਕੋਈ ਹੋਵੇ ਨਾ ਨਾਰਾਜ਼, ਕੋਈ ਸੌਵੇਂ ਨਾ ਕੋਈ ਭੁੱਖਾ, ਹਰ ਘਰ ਦੇ ਵਿੱਚ ਰੋਟੀ ਤੂੰ ਪਕਾਈ ਵੇ। ਤੇ ਯਾਰ ਬੇਲੀ ਸਾਰੇ ਕੰਮ ਧੰਦੀ ਲੱਗ ਜਾਣ, ਕਿਸੇ ਮਾਂ ਦੇ ਅੱਖਾਂ ਚੋਂ ਆਂਸੂ ਨਾ ਵਗਾਈ ਵੇ। ਰਹਿ ਗਈਆਂ ਜੋ ਆਸਾਂ ਨੇ ਅਧੂਰੀਆਂ ਪਿਛਲੇ ਸਾਲ, ਉਹ ਦੋ ਹਜ਼ਾਰ ਪੱਚੀ ਦੇ ਵਿੱਚ ਪੂਰੀਆਂ ਕਰਾਈ ਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਨਿਸ਼ਾਨ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਫਾਈਵ ਸੈਕਟਰੀ ਤੋਂ ਰਿਟਾਇਰਮੈਂਟ ਆਇਆ ਜੀ। ਮੇਰਾ ਮੇਨ ਮੁੱਦਾ ਸੀਗਾ ਕਿ ਮੈਂ ਖੁਦ ਖੇਤੀ ਕਰਕੇ, ਜੋ ਕਿ ਸਾਨੂੰ ਕਿਸਾਨਾਂ ਨੂੰ ਮੰਡੀ ਦੇ ਵਿੱਚ ਰੇਟ ਬੜੇ ਘੱਟ ਮਿਲਦੇ ਆ, ਜਦ ਕਿ ਉਹ ਚੀਜ਼ ਸਾਡੀ ਦਸ ਰੁਪਏ ਦੀ ਵਿਕਦੀ ਹੈ, ਭਈਏ ਤੀਹ ਰੁਪਏ ਨੂੰ ਵੇਚ ਰਹੇ ਆ। ਮੈਂ ਇਸ ਦੁੱਖੋਂ ਹੀ ਦੁਖੀ ਹੋ ਕੇ ਮੈਂ ਦੇਸ਼ ਸੇਵਾ ਕਰਨੀ ਚਾਹੁੰਦਾ ਕਿ ਸਬਜ਼ੀ ਆਪਾਂ ਬਿਨਾਂ ਖਾਦਾਂ ਤੋਂ ਆਪਣੇ ਪੰਜਾਬੀਆਂ ਨੂੰ ਖਵਾਈਏ ਅਤੇ ਭਈਆਂ ਦੀਆਂ ਜਿਹੜੀਆਂ ਉਹਨਾਂ ਦੀਆਂ ਪੋਸਟਾਂ ਨੇ, ਉਹ ਆਪਾਂ ਆਪ ਕੰਮ ਕਰੀਏ, ਜਿਸ ਤਰੀਕੇ ਨਾਲ ਮੈਂ ਕੰਮ ਕਰ ਰਿਹਾ। ਮੈਂ ਬੇਨਤੀ ਕਰਦਾ ਹਾਂ ਪੂਰੇ punjab ਵਾਸੀਆਂ ਨੂੰ ਕਿ ਹਰੇਕ ਪਿੰਡ ਵਿੱਚ ਹਰੇਕ ਦੋ ਸਬਜ਼ੀ ਦੇ ਹੱਟਾਂ ਹੋਣੀਆਂ ਚਾਹੀਦੀਆਂ ਨੇ। ਉਹ ਪੰਜਾਬੀ ਬੰਦਿਆਂ ਨੂੰ ਅੱਗੇ ਆਉਣਾ ਚਾਹੀਦਾ। ਜਿਸ ਤਰੀਕੇ ਨਾਲ ਮੈਂ ਕੰਮ ਕਰ ਰਿਹਾ, ਸਾਰੇ ਪੰਜਾਬੀ ਵੀਰ ਆਪੋ ਆਪਣਾ ਕੰਮ ਖੋਲ੍ਹਣ, ਫੜੀਆਂ, ਰੇਹੜੀਆਂ, ਸਬਜ਼ੀ ਦਾ ਕੰਮ, ਗੋਲ ਗੋਲਗੱਪੇ ਦਾ ਕੰਮ, ਕੁਲਚੇ ਦਾ ਕੰਮ ਸਾਰੇ ਮੇਰੇ ਵੀਰ ਪੰਜਾਬੀ ਕਰਨ। ਸਾਡੇ punjab 'ਚ ਹਜੇ ਵੀ ਸੋਨੇ ਦੀ ਚਿੜੀ ਆ, ਆਪਾਂ ਇਹਨੂੰ ਸੰਭਾਲ ਲਈਏ। ਬਾਹਰ ਜਾਣ ਨਾਲੋਂ ਆਪਾਂ ਆਪਣੇ punjab 'ਚ ਕੰਮ ਕਰੀਏ। ਇੱਥੇ ਬੜੇ ਪੈਸੇ ਨੇ punjab ਦੇ ਵਿੱਚੋਂ, ਬਈਏ ਇੱਥੇ ਕੋਠੀਆਂ ਪਾ ਰਹੇ ਆ, ਸਾਡੇ ਪੰਜਾਬੀ ਮੇਰੇ ਵੀਰ ਬਾਹਰ ਜਾ ਰਹੇ ਆ ਬੱਚੇ ਛੱਡ ਕੇ। ਉਹਨਾਂ ਨੂੰ ਮੈਂ ਬੇਨਤੀ ਕਰਦਾ ਹਾਂ, ਆਪਣੇ punjab 'ਚ ਕੰਮ ਕਰੋ, ਇੱਕ ਵਧੀਆ ਇੱਥੇ ਸਾਫ਼ ਸੁਥਰੀ ਚੀਜ਼ ਆਪਣੇ ਪ੍ਰਦਾਨ ਕਰੋ ਪੂਰੇ ਪੰਜਾਬੀਆਂ ਨੂੰ।
ਕਿਹੜੀਆਂ ਕਿਹੜੀਆਂ ਸਬਜ਼ੀਆਂ ਨਿਸ਼ਾਨ ਸਿੰਘ ਜੀ ਉਗਾਈਆਂ ਤੁਸੀਂ ਹੁਣ?
ਮੈਂ ਲਗਭਗ ਇਸ ਟਾਈਮ ਮੂਲੀ ਜੀ, ਸਲਗਮ, ਮੇਥੀ, ਮੇਥੇ ਅਤੇ ਸਾਗ, ਇਹ ਸਬਜ਼ੀਆਂ ਉਗਾਈਆਂ ਨੇ। ਗਾਂਹ ਵਾਸਤੇ ਸਾਰੀਆਂ ਤਕਰੀਬਨ ਆਰਗੈਨਿਕ ਸਬਜ਼ੀਆਂ ਬੀਜੀਆਂ ਜਾਣਗੀਆਂ ਔਰ ਹੱਟ ਦੇ ਉੱਤੇ ਵੇਚੀਆਂ ਜਾਣਗੀਆਂ।
ਠੀਕ ਹੈ ਜੀ, thank you.